ਸਹਾਰਾ ਕਲੱਬ ਸਮਾਣਾ ਸਮਾਜ ਸੇਵਾ ਦੇ ਲਈ ਕੰਮ ਕਰ ਰਿਹਾ ਹੈ ਔਰ ਉਸ ਦੇ ਤਹਿਤ ਆਜ ਸਮਾਣਾ ਦੇ ਸ਼ਹਿਰ ਵਾਸੀਆਂ ਨੂੰ ਇੱਕ ਐਂਬੂਲੈਂਸ ਜਿਹੜੀ ਕੀ ਹੈ ਜ਼ਰੂਰਤਮੰਦ ਲੋਕਾਂ ਦੇ ਲਈ ਲਾਹੇਵੰਦ ਹੋਵੇਗੀ। ਔਰ ਖਾਸ ਤੌਰ ਤੇ ਇਹ ਇਲਾਕਾ ਹੈ ਮਲਕਾਣਾ ਪੱਤੀ, ਜੱਟਾਂ ਪੱਤੀ, ਇਸ ਇਲਾਕੇ ਦੇ ਵਿੱਚ ਜੇ ਕੋਈ ਬੰਦਾ ਬਿਮਾਰ ਹੁੰਦਾ ਹੈ ਉਸ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਥਾ। ਇਸ ਐਂਬੂਲੈਂਸ ਦੇ ਰਾਹੀਂ ਉਹਨਾਂ ਨੂੰ ਫਾਇਦਾ ਹੋਵੇਗਾ। ਔਰ ਇਸ ਦੇ ਵਿੱਚ ਸਮਾਣਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸਹਾਰਾ ਕਲੱਬ ਕੇ ਜਿਹੜੇ ਸਮਾਜ ਸੇਵਾ ਦੇ ਕੰਮ ਹੈ ਉਹਦੀ ਸ਼ਲਾਘਾ ਕੀਤੀ ਗਈ। ਔਰ ਇਸ ਦੇ ਇਲਾਵਾ ਸਹਾਰਾ ਕਲੱਬ ਵੱਲੋਂ ਦੰਦਾਂ ਦੀ ਬਿਮਾਰੀਆਂ ਜਿਨ ਲੋਕਾਂ ਨੂੰ ਹੈ ਉਹਨਾਂ ਦੇ ਲਈ ਵੀ ਇੱਕ ਇੱਥੇ ਯੂਨਿਟ ਸਥਾਪਿਤ ਕੀਤਾ ਗਿਆ, ਜਿਹੜੇ ਰੋਜ਼ਾਨਾ ਮਰੀਜ਼ਾਂ ਦਾ ਇਲਾਜ ਉਹਨਾਂ ਵੱਲੋਂ ਕੀਤਾ ਜਾਣਾ ਹੈ। ਫਿਜ਼ੀਓਥੈਰੇਪੀ ਸ਼ੁਰੂ ਹੋਵੇਗੀ ਔਰ ਪਹਿਲਾਂ ਹੀ ਕਾਫੀ ਤਰ੍ਹਾਂ ਕੇ ਟੈਸਟ ਔਰ ਕਈ ਸਮਾਜ ਸੇਵਾ ਦੇ ਕੰਮ, ਗਰੀਬਾਂ ਬੱਚਿਆਂ ਦੇ ਲਈ ਸਿਲਾਈ ਸੈਂਟਰ ਖੋਲ੍ਹਿਆ ਗਿਆ ਲੜਕੀਆਂ ਦੇ ਲਈ। ਇਹ ਕਈ ਸਮਾਜ ਸੇਵਾ ਦੇ ਕੰਮ ਜਿਹੜਾ ਸਹਾਰਾ ਕਲੱਬ ਸਮਾਣਾ ਕਰ ਰਿਹਾ ਹੈ ਉਸਕੀ ਸਭ ਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਇਸ ਸਮਾਗਮ ਦੇ ਵਿੱਚ ਆਸਟ੍ਰੇਲੀਆ ਤੋਂ ਜਿਹੜੇ ਸਹਾਰਾ ਕਲੱਬ ਦੇ ਪ੍ਰਧਾਨ ਹੈ ਉਹਨਾਂ ਦੇ ਬੇਟੇ ਵੱਲੋਂ ਇਹ ਜਿਹੜੀ ਐਂਬੂਲੈਂਸ ਕੀ ਸਾਰੀ ਖਰਚਾ ਹੈ ਜੋ 8 ਲੱਖ ਰੁਪਏ ਕਰੀਬ ਹੈ, ਉਹ ਸਾਰਾ ਪੈਸਾ ਉਸ ਬੱਚੇ ਵੱਲੋਂ ਖਰਚ ਕੀਤਾ ਗਿਆ ਹੈ। ਇੱਕ ਚੰਗਾ ਸੋਚ ਹੈ ਉਸ ਬੱਚੇ ਦੀ ਜਿਹੜਾ ਕਿ ਆਪਣੇ ਹਿੰਦੁਸਤਾਨ ਦੇ ਪੰਜਾਬ ਦੇ ਲੋਕਾਂ ਦੇ ਲਈ ਸੋਚਦਾ ਹੈ।
ਦੇਖੋ, ਮੈਂ ਸਹਾਰਾ ਕਲੱਬ ਦੇ ਸਾਰੇ ਸਾਥੀਆਂ ਦਾ ਧੰਨਵਾਦ ਵੀ ਕਰਦਾ ਔਰ ਪ੍ਰਧਾਨ ਜੀ ਹੋ ਗਏ ਜਾਂ ਹੋਰ ਜਿਹੜੀਆਂ ਸੰਸਥਾ ਨਾਲ ਜੁੜੇ ਹੋਏ ਨੇ, ਜਿਹੜੇ ਸਮਾਜ ਵਾਸਤੇ ਆਪਣਾ ਵਧੀਆ ਰੋਲ ਨਿਭਾ ਰਹੇ ਨੇ। ਅੱਜ ਵੀ ਜਿਹੜੀ ਇੱਕ ਐਂਬੂਲੈਂਸ ਆ ਉਹ ਇਹਨਾਂ ਵੱਲੋਂ ਜਿਹੜੀ ਹੈਗੀ ਆ ਦਿੱਤੀ ਜਾਣੀ ਆ। ਇਹ ਮੈਨੂੰ ਲੱਗਦਾ ਇਹ ਜਦੋਂ ਆਪਾਂ ਸਮਾਜ ਵਾਸਤੇ ਕੋਈ ਕੰਮ ਕਰਦੇ ਹਾਂ ਤਾਂ ਲੋਕ ਨੇ ਜਿਹੜੇ ਹਮੇਸ਼ਾ ਯਾਦ ਕਰਦੇ ਨੇ। ਸੋ ਇਹਨਾਂ ਵੱਲੋਂ ਜਿਹੜਾ ਵੀ ਕਦਮ ਚੁੱਕਿਆ ਜਾਂਦਾ ਲੋਕ ਹਿੱਤ ਲਈ ਚੁੱਕਿਆ ਜਾਂਦਾ। ਸੋ ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਡੇ ਛੋਟੇ ਜਿਹੇ ਸੱਦੇ ਤੇ ਜਿਹੜੇ ਉਰੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਸਮਾਣੇ ਦੇ ਵਿੱਚ ਇੱਕ ਸਹਾਰਾ ਕਲੱਬ ਪਿਛਲੇ ਲਗਭਗ 13-14 ਸਾਲਾਂ ਤੋਂ ਬਹੁਤ ਵਧੀਆ ਸੇਵਾਵਾਂ ਦੇ ਰਿਹਾ ਹੈ। ਜਿਹੜੀ ਅਸੀਂ ਸਭ ਤੋਂ ਪਹਿਲੀ ਸੇਵਾ ਸ਼ੁਰੂ ਕੀਤੀ ਸੀ ਫਿਊਨਰਲ ਵੈਨ ਦੀ ਕੀਤੀ ਸੀ। ਫਿਰ ਸਾਡੀ ਇੱਕ ਮਾਤਾ ਸਵਰਨ ਜੈਨ ਚੈਰੀਟੇਬਲ ਲੈਬ ਚੱਲ ਰਹੀ ਹੈ, ਜਿਹਦਾ ਕਿ ਸਾਡੇ ਬਹੁਤ ਵਧੀਆ ਲਗਭਗ 100 ਪੇਸ਼ੈਂਟ ਰੋਜ਼ ਹੈ। ਸਾਡੀਆਂ ਸੇਵਾਵਾਂ ਨੂੰ ਦੇਖਦੇ ਹੋਏ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਅਸੀਂ 10 ਰੁਪਏ ਦੇ ਵਿੱਚ ਸ਼ੂਗਰ ਕਰਦੇ ਹਾਂ, 50 ਰੁਪਏ ਦੇ ਵਿੱਚ ਸਿਰਫ CBC ਕਰਦੇ ਹਾਂ, ਜੋ ਕਿ ਬਾਜ਼ਾਰ 'ਚ 250-300 ਰੁਪਏ ਦਾ ਹੁੰਦਾ। ਸਾਡੀਆਂ ਇਹ ਸੇਵਾਵਾਂ ਤੋਂ ਖੁਸ਼ ਹੋ ਕੇ ਸ਼ਹਿਰ ਦੇ ਲੋਕਾਂ ਨੇ ਸਾਨੂੰ ਸਪੋਰਟ ਕੀਤੀ। ਅੱਜ ਜੇ ਆਪਾਂ ਦੇਖੀਏ ਤਾਂ ਦੰਦਾਂ ਦਾ ਇਲਾਜ ਹੈ ਜਿਹੜਾ ਸਭ ਤੋਂ ਮਹਿੰਗਾ ਹੈ, ਇਸ ਕਰਕੇ ਇੱਕ ਅਸੀਂ ਚੈਰੀਟੇਬਲ ਤੇ ਦੰਦਾਂ ਦਾ ਹਸਪਤਾਲ ਖੋਲ੍ਹਿਆ ਜੋ ਵਿਦਿਆਵੀਰ ਡੈਂਟਲ ਕਲੀਨਿਕ ਹੈ। ਔਰ ਉਸ ਤੋਂ ਬਾਅਦ ਜਿੱਥੇ ਸਾਡਾ ਸਹਾਰਾ ਕਲੱਬ ਹੈ ਉੱਥੇ ਬਹੁਤ ਸਲੱਮ ਬਸਤੀਆਂ ਨੇ, ਜਿਸ ਤਰ੍ਹਾਂ ਕਿ ਮਲਕਾਨਾ ਪੱਤੀ, ਮਾਮਗੜ੍ਹ, ਜੱਟਾਂ ਪੱਤੀ, ਇਹ ਸਾਰਿਆਂ ਨੂੰ ਜੇ ਕਦੇ ਨਫੀ ਨੁਖੀ ਹੁੰਦੀ ਹੈ ਤਾਂ ਐਂਬੂਲੈਂਸ ਜਲਦੀ ਮਿਲਦੀ ਨਹੀਂ। ਇਸ ਕਰਕੇ ਉਸੇ ਗੜ੍ਹ ਦੇ ਵਿੱਚ ਅਸੀਂ ਐਂਬੂਲੈਂਸ ਖੜਾਵਾਂਗੇ ਔਰ ਸਭ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਉਸ ਐਂਬੂਲੈਂਸ ਦੀ ਸੇਵਾ ਪੂਰੀ 8 ਲੱਖ ਰੁਪਏ ਜੋ ਬਣਦੀ ਹੈ, ਜੋ ਸਾਡੇ ਸਹਾਰਾ ਪ੍ਰਧਾਨ ਨੇ ਉਹਨਾਂ ਦੇ ਬੇਟੇ ਵੱਲੋਂ ਜੋ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਸਾਰੀ 8 ਲੱਖ ਦੀ ਸੇਵਾ ਆਪ ਕਰਵਾਈ ਹੈ। ਇਸ ਲਈ ਅਸੀਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ,
ਐਕਚੁਅਲੀ ਬੇਟੇ ਨੂੰ ਨਾ ਸਹਾਰਾ ਕਲੱਬ ਦੀ ਸੰਸਥਾ ਦਾ ਕਈ ਸਾਲਾਂ ਤੋਂ ਪਹਿਲਾਂ ਹੀ ਪਤਾ ਹੈ ਵੀ ਇਹ ਸੇਵਾ ਜਿਹੜੀ ਹੈ ਕਿੰਨੇ ਸਾਲਾਂ ਤੋਂ ਅਸੀਂ ਕਰ ਕਰ ਰਹੇ ਹਾਂ। ਜਿਵੇਂ ਕਿ ਪਹਿਲਾਂ ਸਾਡੇ ਤਿੰਨ ਪ੍ਰੋਜੈਕਟ ਚੱਲ ਰਹੇ ਨੇ, ਲੈਬੋਰਟਰੀ ਹੋ ਗਈ, ਫਿਊਨਰਲ ਵੈਨ ਹੋ ਗਈ, ਸਿਲਾਈ ਸੈਂਟਰ ਹੋ ਗਈ। ਹੁਣ ਉਹਦੇ ਨਾਲ ਤਿੰਨ ਪ੍ਰੋਜੈਕਟ ਹੋਰ ਜੁੜ ਗਏ, ਜਿਵੇਂ ਕਿ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ, ਫਿਜ਼ੀਓਥੈਰੇਪੀ। ਜਿਵੇਂ ਮਨ 'ਚ ਹੁਣ ਸ਼ਰਧਾ ਮੇਰੇ ਮਨ 'ਚ ਸੀਗੀ, ਉਵੇਂ ਬੱਚਿਆਂ ਦੇ ਮਨ 'ਚ ਹੈ ਵੀ।
ਬੇਟਾ ਤੁਸੀਂ क्या नाम है आपका?
ਸ਼ੁਭਮ ਸਚਦੇਵਾ ਜੀ।
सुबह कितने टाइम से ਆਸਟ੍ਰੇਲੀਆ में रह रहे ਹੋ ਤੁਸੀਂ?
ਮੈਨੂੰ 8 ਸਾਲ ਹੋ ਗਏ ਜੀ।
8 ਸਾਲ ਹੋ ਗਏ। ਤੇ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਅਸੀਂ ਜ਼ਰੂਰਤਮੰਦਾਂ ਦੇ ਲਈ ਕੰਮ ਕਰੀਏ?
ਬਸ ਲੋਕਾਂ ਦੀ ਸੇਵਾ ਕਰਨ ਦਾ ਇੱਕ ਮੌਕਾ ਚਾਹੀਦਾ ਸੀਗਾ। ਪਰਮਾਤਮਾ ਨੇ, ਵਾਹਿਗੁਰੂ ਨੇ ਸਾਨੂੰ ਇਹ ਮੌਕਾ ਬਖਸ਼ਿਆ। ਮੇਰੇ ਪਿਤਾ ਜੀ ਸਹਾਰਾ ਕਲੱਬ ਦੀ, ਜਿਨ੍ਹਾਂ ਦੀ ਪ੍ਰਧਾਨਗੀ ਦੀ ਸੇਵਾ ਲੱਗੀ ਹੈ, ਤੇ ਮਨ 'ਚ ਇੱਕ ਬਸ ਸ਼ੁਰੂ ਤੋਂ ਸੀਗੀ, ਇੱਕ ਇੱਛਾ ਸੀਗੀ ਵੀ ਕੁਛ ਲੋਕਾਂ ਵਾਸਤੇ ਇਹੋ ਜਿਹਾ ਕਰੀਏ ਜਿਹਦੇ ਨਾਲ ਸਾਡੀ ਕੋਈ ਸੇਵਾ ਪ੍ਰਭੂ ਚਰਨਾਂ 'ਚ ਕਬੂਲ ਹੋ ਸਕੇ, ਤੇ ਇਹ ਸਾਨੂੰ ਫਿਰ ਮੌਕਾ ਮਿਲਿਆ ਜੀ, ਤੇ ਉਹਦੇ ਵਿੱਚ ਫਿਰ ਅਸੀਂ ਆਪਣੀ ਸੇਵਾ ਲਵਾਈ ਹੈ ਜੀ।
ਠੀਕ।
ਦੇਖੋ, ਸਹਾਰਾ ਕਲੱਬ ਬਾਰੇ ਜੇ ਮੈਂ ਕੁਝ ਗੱਲਾਂ ਕਹਾਂ ਤਾਂ ਬਹੁਤ ਹੀ ਥੋੜ੍ਹੀਆਂ, ਸਾਰੇ ਸਮਾਜ ਨੂੰ ਪਤਾ ਹੈ, ਸਾਰੇ ਸਮਾਣੇ ਸ਼ਹਿਰ ਨੂੰ ਪਤਾ ਹੈ ਵੀ ਸਹਾਰਾ ਕਲੱਬ 2007 ਤੋਂ ਕਿਸ ਤਰ੍ਹਾਂ ਇਹ, ਮਤਲਬ ਅਸੀਂ ਪਹਿਲਾਂ ਜਦੋਂ ਅਸੀਂ ਸ਼ੁਰੂ ਕੀਤਾ ਕਲੱਬ ਤਾਂ ਅਸੀਂ ਦਰੀਆਂ 'ਤੇ ਬੈਠ ਕੇ ਮੰਦਰ ਦੇ ਵਿੱਚ ਜਿਹੜੀ ਹੈ ਅਸੀਂ ਮੀਟਿੰਗਾਂ ਕਰ ਕਰਕੇ ਸੇਵਾ ਸ਼ੁਰੂ ਕੀਤੀ ਸੀਗੀ। ਤਾਂ ਉਸ ਟਾਈਮ ਅਸੀਂ ਸਟਾਰਟਿੰਗ 40 ਬੱਚਿਆਂ ਦੀ ਪੜ੍ਹਾਈ ਤੋਂ, ਜਿਹੜੇ ਗਰੀਬ ਜ਼ਰੂਰਤਮੰਦ ਬੱਚੇ ਸੀਗੇ, ਉਹਨਾਂ ਦੀ ਤੋਂ ਸ਼ੁਰੂ ਕਰੀ ਸੀ। ਇੱਕ ਟਹਿਆਂ ਦੇ ਬੱਚੇ ਦਾ ਹਾਰਟ ਦੇ ਵਿੱਚ ਛੇਦ ਸੀਗਾ, ਉਹਦਾ ਇਲਾਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਫੋਰਟਿਸ ਦੇ ਵਿੱਚ ਉਹ ਕਰਵਾਇਆ ਗਿਆ ਸੀਗਾ। ਅਤੇ ਵੱਖ-ਵੱਖ ਤੁਸੀਂ ਦੇਖਦੇ ਹੋ ਵੀ ਹਰ ਮਹੀਨੇ ਬਲੱਡ ਕੈਂਪ ਜਾਂ ਕੁਛ ਇਹੋ ਜਿਹੀਆਂ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ। ਅਤੇ ਜਿਸ ਸਾਡੇ ਜਿਹੜੇ ਆ ਸਹਾਰਾ ਕਲੱਬ ਦੇ ਕੰਮਾਂ ਤੋਂ ਖੁਸ਼ ਹੋ ਕੇ ਸਾਨੂੰ ਸਰਕਾਰ ਨੇ ਜਿਹੜੀ ਇਹ ਜਗ੍ਹਾ ਦਿੱਤੀ ਸੀ, 200 ਗਜ ਪ੍ਰਾਈਮ ਲੋਕੇਸ਼ਨ 'ਤੇ ਜਗ੍ਹਾ ਦਿੱਤੀ ਸੀ, ਤਾਂ ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਸਾਨੂੰ ਜਗ੍ਹਾ ਦਿੱਤੀ। ਤਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਬਿਲਡਿੰਗ 30 ਲੱਖ ਰੁਪਏ ਲਾ ਕੇ ਉਸ ਟਾਈਮ 2010-11 'ਚ ਖੜ੍ਹੀ ਕਰੀ ਗਈ ਸੀਗੀ। ਤਾਂ ਅਸੀਂ ਬਹੁਤ ਹੀ ਸਾਰੇ ਸ਼ਹਿਰ ਦਾ ਅਤੇ ਇੱਥੇ ਆਏ ਹੋਏ ਪਤਵੰਤੇ ਸੱਜਣਾ ਦਾ, ਸਾਰੇ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹ ਟੋਟਲ ਪ੍ਰੋਜੈਕਟ ਕਿਤਨਾ ਕੁ ਹੋਗਾ ਸਾਰਾ ਸਿਸਟਮ, ਜੋ ਡਾਕਟਰ ਬੈਠਣਗੇ, ਇਹ ਐਂਬੂਲੈਂਸ ਲਈ ਹੈ, ਫਿਜ਼ੀਓਥੈਰੇਪੀ ਹੋਵੇਗੀ?
ਲਗਭਗ ਜਿਹੜਾ ਹੈਗਾ 8 ਲੱਖ ਰੁਪਏ ਦਾ ਤਾਂ ਆਹ ਸਿੱਧੀ ਸਿੱਧੀ ਜਿਹੜੀ ਹੈ ਐਂਬੂਲੈਂਸ ਦੀ ਸੇਵਾ ਜਿਹੜੀ ਸਚਦੇਵਾ ਪਰਿਵਾਰ ਨੇ ਦਿੱਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਦੂਜਾ ਜਿਹੜਾ ਹੈਗਾ ਡੈਂਟਲ ਹੋਸਪਿਟਲ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਉਹ ਵੀ ਸਾਡੇ ਪਰਿਵਾਰ ਨਰਿੰਦਰ ਮਿੱਤਲ ਜੀ ਦੇ ਪਰਿਵਾਰ ਵੱਲੋਂ ਅਤੇ ਆਸਟ੍ਰੇਲੀਆ ਤੋਂ ਹੀ ਜਿਹੜੇ ਬਾਂਸਲ ਪਰਿਵਾਰ ਵੱਲੋਂ ਜਿਹੜੀ ਬਲਜੀਤ ਬਾਂਸਲ ਵੱਲੋਂ ਦਿੱਤੀ ਗਈ ਹੈ।
ਨਹੀਂ, ਇਹਦੇ ਲਈ ਐਂਬੂਲੈਂਸ ਲਈ ਕੋਈ ਨੰਬਰ ਵੀ ਜਾਰੀ ਕਰ ਰਹੇ ਹੋ ਕਿ ਹਾਂਜੀ ਕਿ ਇਸ ਨੰਬਰ ਤੇ ਕਾਲ ਕੀਤੀ ਜਾ ਸਕਦੀ ਹੈ?
ਹਾਂਜੀ, ਜ਼ਰੂਰ। ਇਹਦੇ 'ਚ ਇੱਕ ਡਰਾਈਵਰ ਨੂੰ ਇੱਕ ਪ੍ਰੋਪਰ ਨੰਬਰ ਦਿੱਤਾ ਜਾਏਗਾ ਸਹਾਰਾ ਕਲੱਬ ਵੱਲੋਂ, ਅਤੇ ਜਿਹੜਾ ਕਿ ਇਹ ਜਿਹੜਾ ਵੀ ਬੰਦਾ ਫੋਨ ਕਰੇਗਾ, ਬਿਲਕੁਲ ਹੀ ਰੀਜਨੇਬਲ ਪੈਟਰੋਲ ਦੇ ਰੇਟਾਂ 'ਤੇ ਜਿਹੜਾ ਜੋ ਹੈਗਾ ਉਹ ਅਸੀਂ ਕਰਾਂਗੇ। ਅਤੇ ਜਿਹੜੀ ਫਿਜ਼ੀਓਥੈਰੇਪੀ ਹੈ ਉਹ ਅਸੀਂ ਇੱਕ ਮਹੀਨੇ ਦੇ ਅੰਦਰ, ਇੱਕ ਮਹੀਨੇ ਤੱਕ ਅਸੀਂ ਸ਼ੁਰੂ ਕਰ ਦਾਂਗੇ। ਡੈਂਟਲ ਹੋਸਪਿਟਲ ਦੀ ਜਿਹੜੀ ਸੇਵਾ ਹੈ ਉਹ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਸ਼ੁਰੂ ਕਰ ਰਹੇ ਹਾਂ। ਉਹ 5 ਲੱਖ ਦਾ ਸਾਡਾ ਉਹ ਪ੍ਰੋਜੈਕਟ ਹੈਗਾ।
ਡਾਕਟਰ ਸਾਹਿਬ ਕਿਹੜੇ ਆਣਗੇ ਜਿਹੜੇ ਆਪਣੇ ਦੰਦਾਂ ਦੇ?
ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.